Hello, hello.
ਇਹ ਜਿਹੜੀ World Police Games ਹੈ ਕਿ ਵਿਸ਼ਵ police ਖੇਡਾਂ ਜਿਹੜੀਆਂ ਹੋਈਆਂ ਸੀ, ਉਹ 'ਚ ਸਾਡੇ ਜ਼ਿਲ੍ਹੇ ਦੇ ਇੱਕ ਜਿਹੜੇ ਅਮਨ ਅ, ਕਸ਼ਮੀਰ ਕੌਰ ਨੇ ਜਿਹੜੇ ਹੈਗੇ ਆ, ਉਹਨਾਂ ਵੱਲੋਂ ਬਹੁਤ ਵਧੀਆ ਉਹਦੇ 'ਚ ਉਹਨਾਂ ਦੀ ਸਫਲਤਾ ਰਹੀ ਤੇ ਉਹਨਾਂ ਨੂੰ ਜੈਵਲਿਨ ਥਰੋ ਦੇ ਵਿੱਚ ਗੋਲਡ ਮੈਡਲ ਮਿਲਿਆ। ਤੇ ਅ, ਸਾਰੀ ਫਤਿਹਗੜ੍ਹ ਸਾਹਿਬ police ਵੱਲੋਂ, ਮਾਨਯੋਗ ਡੀਜੀਪੀ ਸਾਹਿਬ ਵੱਲੋਂ, ਪੰਜਾਬ ਸਰਕਾਰ ਵੱਲੋਂ ਤੇ ਮੇਰੇ ਵੱਲੋਂ ਉਹਨਾਂ ਨੂੰ, ਉਹਨਾਂ ਦੇ ਪਰਿਵਾਰ ਨੂੰ ਬਹੁਤ ਵਧਾਈ ਦੀ ਗੱਲ ਹੈ। ਬਹੁਤ ਬਹੁਤ ਮੇਰੇ ਵੱਲੋਂ ਵਧਾਈ ਤੇ ਬੜੇ ਸਾਡੇ ਅ, police ਮਹਿਕਮੇ ਦੇ ਲਈ, ਸਾਡੇ ਪਰ police ਪਰਿਵਾਰ ਦੇ ਲਈ ਬੜੀ ਪ੍ਰਾਊਡ ਤੇ ਬੜੇ ਮਾਨ ਸਨਮਾਨ ਦੀ ਗੱਲ ਹੈ। ਤੇ ਅ, ਮੈਂ ਅੱਜ ਤਾਂ ਇੱਦਾਂ ਹੀ ਆਸ਼ਵਾਸਨ ਦੇਣਾ ਸਾਡੇ ਹੋਰ ਵੀ ਇਸ ਤਰੀਕੇ ਦੇ, ਕਿਉਂਕਿ ਸਾਡੇ ਡਿਪਾਰਟਮੈਂਟ ਦੇ ਵਿੱਚ ਬਹੁਤ ਟੈਲੈਂਟ ਹੈ, ਬਹੁਤ ਇੱਦਾਂ ਦੇ ਲੋਕ ਹੈਗੇ ਆ ਜਿਨ੍ਹਾਂ ਨੂੰ ਬਹੁਤ ਤਰੀਕੇ ਦਾ ਗੇਮਸ, ਸਪੋਰਟਸ, ਹੋਰ ਅਲੱਗ-ਅਲੱਗ ਚੀਜ਼ਾਂ ਦੇ ਵਿੱਚ ਟੈਲੈਂਟ ਹੈ। ਤੇ ਅਸੀਂ ਸਾਡੀ ਕੋਸ਼ਿਸ਼ ਰਹੇਗੀ ਕਿ ਸਾਡੇ ਜਿਹੜੇ ਬੰਦੇ ਹੈਗੇ ਆ, ਉਹ ਸਾਡੇ ਕੰਮ ਦੇ ਨਾਲ ਨਾਲ ਹੋਰ ਇਹਨਾਂ ਦੀ ਜੋ ਇਸ ਤਰੀਕੇ ਦੇ ਟੈਲੈਂਟ ਹੈ, ਉਸ 'ਤੇ ਅੱਗੇ ਇਸ ਤਰੀਕੇ ਨਾਲ ਵੱਧ ਚੜ੍ਹ ਕੇ ਪਾਰਟੀਸਪੇਟ ਕਰਨ ਤੇ ਉਹ ਆਪ ਦਾ, ਆਪਦੇ ਪਰਿਵਾਰ ਦਾ ਤੇ police ਮਹਿਕਮੇ ਦਾ ਤੇ ਪੰਜਾਬ ਦਾ, ਪੰਜਾਬ police ਦਾ ਨਾਮ ਰੋਸ਼ਨ ਕਰਨ। ਧੰਨਵਾਦ।
ਕੋਈ ਐਪਰੀਸੀਏਸ਼ਨ ਲੈਟਰ?
ਬਿਲਕੁਲ ਜੀ, ਅਸੀਂ ਉਹਨਾਂ ਨੂੰ ਸਾਰਾ ਜਿਹੜਾ ਰਿਵਾਰਡ, ਬੈਸਟ ਟੂ ਬੈਸਟ ਨੂੰ ਅਸੀਂ ਐਪਰੀਸੀਏਸ਼ਨ ਵੀ ਦੇਵਾਂਗੇ। ਸੀਨੀਅਰ ਅਫਸਰਾਂ ਨੂੰ ਵੀ ਮੇਰੇ ਵੱਲੋਂ ਅਸੀਂ ਅ, ਕੋਸ਼ਿਸ਼ ਕਰਾਂਗੇ ਕਿ ਇਹਨਾਂ ਨੂੰ ਬੈਸਟ ਟੂ ਬੈਸਟ ਜਿਹੜਾ ਹੈਗਾ ਇਹਨੂੰ ਕੋਈ ਆਪਾਂ ਅਪਰੀਸੀਏਸ਼ਨ ਦਈਏ, ਅਵਾਰਡ ਦਈਏ। Thank you.